ਅੱਜ ਆਪਾਂ ਕਰ ਡਾਕਟਰ ਕਰਤਾਰ ਸਿੰਘ ਸੂਰੀ ਜੀ ਦੁਆਰਾ ਲਿਖੀ ਗਈ ਕਹਾਣੀ ਚੰਦੋਆ ਪੜ੍ਹਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਚੰਦੋਆ ਕਿਸ ਨੂੰ ਆਖਦੇ ਹਨ। ਚੰਦੋਆ ਮਾਣ ਅਤੇ ਸਤਿਕਾਰ ਦਾ ਪ੍ਰਤੀਕ ਹੁੰਦਾ ਹੈ। ਇਤਿਹਾਸ ਵਿੱਚ ਰਾਜੇ ਮਹਾਰਾਜਿਆਂ ਦੇ ਸਿੰਘਾਸਨ ਉੱਤੇ ਚੰਦੋਆ ਲਗਾਇਆ ਜਾਂਦਾ ਸੀ, ਜੋ ਕਿ ਇੱਕ ਸੁੰਦਰ ਕੱਪੜੇ ਦਾ ਬਣਾਇਆ ਜਾਂਦਾ ਸੀ, ਜਿਸ ਨੂੰ ਕੀਮਤੀ ਸਿੱਪੀਆਂ, ਮੋਤੀਆਂ, ਸਿਤਾਰਿਆਂ ਅਤੇ ਕਢਾਈ ਨਾਲ ਕਰਕੇ ਆਕਰਸ਼ਿਤ ਬਣਾਇਆ ਜਾਂਦਾ ਸੀ। ਚੰਦੋਆ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਜਿਸ ਪਵ ਉਸ ਪਵਿੱਤਰ ਥਾਂ ਉੱਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ ਜਾਂਦਾ ਹੈ, ਉੱਥੇ ਛੱਤ ਤੋਂ ਕੁਝ ਥੱਲੇ ਗੁਰੂ ਜੀ ਦੇ ਮਾਣ ਸਤਿਕਾਰ ਵਜੋਂ ਚੰਦੋਆ ਬੰਨ੍ਹਿਆ ਜਾਂਦਾ ਹੈ। ਇਸ ਨੂੰ ਜਰੀ ਦੇ ਕੰਮ ਅਤੇ ਕਢਾਈ ਨਾਲ ਸੁੰਦਰ ਤਿਆਰ ਕੀਤਾ ਜਾਂਦਾ ਹੈ। ਸੋ ਇਸ ਕਹਾਣੀ ਵਿੱਚ ਲੇਖਕ ਨੇ ਆਰਥਿਕ ਪੱਖੋਂ ਅਮੀਰ ਅਤੇ ਗਰੀਬ ਵਰਗ ਵਿੱਚ ਮਨੋਵਿਸ਼ਲੇਸ਼ਣ ਕਰਦੇ ਹੋਏ ਸਾਡੇ ਸਮਾਜ ਦੀ ਇੱਕ ਕੜਵੀ ਸੱਚਾਈ ਨੂੰ ਬਾਖੂਬੀ ਪੇਸ਼ ਕੀਤਾ ਹੈ। ਸਮਾਜ ਵਿੱਚ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ ਅਤੇ ਗਰੀਬ ਆਪਣੀ ਜ਼ਰੂਰਤਾਂ ਅਤੇ ਲੋੜਾਂ ਹੇਠਾਂ ਦੱਬ ਕੇ ਹੋਰ ਗਰੀਬ ਹੋ ਰਿਹਾ ਹੈ। ਅਕਸਰ ਇਹੀ ਵੇਖਿਆ ਗਿਆ ਹੈ ਕਿ ਗਰੀਬ ਬੰਦੇ ਦੇ ਰਿਸ਼ਤੇਦਾਰ ਅਤੇ ਦੋਸਤ ਵੀ ਉਸਨੂੰ ਆਪਣਾ ਕਹਿਣ ਤੋਂ ਮਨ੍ਹਾ ਕਰ ਦਿੰਦੇ ਹਨ। ਸੋ ਕਹਾਣੀ ਵਿੱਚ ਜਿਉਣ ਸਿੰਘ ਅਤੇ ਇੰਦਰ ਦੁਆਰਾ ਸੁੱਖੀ ਹੋਈ ਇੱਕ ਮੁਰਾਦ ਵੀ ਪੂਰੀ ਨਹੀਂ ਕਰ ਪਾਉਂਦਾ। ਜਿਉਣ ਸਿੰਘ ਨੇ ਆਪਣੇ ਘਰ ਪੁੱਤਰ ਦੀ ਦਾਤ ਪਾਉਣ ਲਈ ਹਰਿਮੰਦਰ ਸਾਹਿਬ ਜਾ ਕੇ ਚੰਦੋਆ ਚੜ੍ਹਾਉਣ ਦੀ ਸੁੱਖਨਾ ਸੁੱਖੀ ਸੀ, ਪਰ ਆਰਥਿਕ ਪੱਖੋਂ ਤੰਗੀ ਹੋਣ ਕਾਰਨ ਉਹ ਇਸ ਸੁੱਖ ਨੂੰ ਪੂਰਾ ਨਹੀਂ ਕਰ ਪਾਇਆ। ਸੋ ਜਿਉਣ ਸਿੰਘ ਅਤੇ ਉਸਦੀ ਪਤਨੀ ਦੇ ਗੱਡੀ ਦਾ ਸਫ਼ਰ ਕਰਨਾ। ਜਿਉਣ ਸਿੰਘ ਅਤੇ ਉਸਦੀ ਪਤਨੀ ਇੰਦਰ ਕੌਰ ਅੱਜ ਗੁਰੂ ਦੀ ਨਗਰੀ ਅੰਮ੍ਰਿਤਸਰ ਜਾਣ ਵਾਲੇ ਸੀ ਅਤੇ ਗੱਡੀ ਦਾ ਸਫ਼ਰ ਕਰ ਰਹੇ ਸਨ। ਉਹ ਆਪਣੇ ਕਾਕੇ ਦੇ ਪੈਦਾ ਹੋਣ ਅਤੇ ਉਸਦੇ ਤੰਦਰੁਸਤ ਹੋਣ 'ਤੇ ਚੰਦੋਆ ਚੜ੍ਹਾਉਣ ਲਈ ਦਰਬਾਰ ਸਾਹਿਬ ਜਾ ਰਹੇ ਸਨ। ਉਹਨਾਂ ਦੀਆਂ ਦੋ ਕੁੜੀਆਂ ਵੀ ਨਾਲ ਹੀ ਜਾ ਰਹੀਆਂ ਸਨ, ਜੋ ਕਿ ਸਿਆਲ ਦੀ ਰੁੱਤ ਹੋਣ ਕਰਕੇ ਆਪਣੀ ਮਾਂ ਦੇ ਨਾਲ ਹੀ ਚਿੰਬੜ ਕੇ ਬੈਠੀਆਂ ਸਨ। ਸੋ ਜਿਉਣ ਸਿੰਘ ਦੀ ਆਰਥਿਕ ਹਾਲਤ। ਆਰਥਿਕ ਪੱਖੋਂ ਜਿਉਣ ਸਿੰਘ ਦੀ ਹਾਲਤ ਬਹੁਤ ਹੀ ਕਮਜ਼ੋਰ ਸੀ। ਉਹ ਰੇਲਵੇ ਇੰਜਣ ਦਾ ਫਾਇਰਮੈਨ ਸੀ। ਉਸ ਦੀ ਤਨਖਾਹ ਤਨਖਾਹ ਕੇਵਲ ਪੰਜਾਹ ਰੁਪਏ ਹੀ ਸੀ। ਉਸ ਦੇ ਪਰਿਵਾਰ ਵਿੱਚ ਪਹਿਲਾਂ ਹੀ ਦੋ ਕੁੜੀਆਂ ਹੋ ਗਈਆਂ ਸਨ। ਇਹਨਾਂ ਕੁੜੀਆਂ ਦੇ ਤੂਫਾਨੀ ਹੱਲੇ ਨੂੰ ਰੋਕਣ ਲਈ ਉਹਨਾਂ ਨੇ ਚੰਦੋਆ ਚੜ੍ਹਾਉਣ ਦੀ ਸੁੱਖਨਾ ਸੁੱਖੀ ਸੀ। ਸੋ ਗੁਰੂ ਦੀ ਕਿਰਪਾ ਨਾਲ ਉਹਨਾਂ ਦੇ ਘਰ ਪੁੱਤਰ ਵੀ ਪੈਦਾ ਹੋ ਗਿਆ ਸੀ। ਦੋਵੇਂ ਪਤੀ ਪਤਨੀ ਪੁੱਤਰ ਹੋਣ 'ਤੇ ਬਹੁਤ ਖੁਸ਼ ਹੋਏ ਸਨ। ਹੁਣ ਉਹਨਾਂ ਅੱਗੇ ਸਮੱਸਿਆ ਸੀ ਕਿ ਸੁੱਖਨਾ ਪੂਰੀ ਕਰਨ ਕਰਨ ਦੀ।
ਸੋ ਚੰਦੋਆ ਚੜ੍ਹਾਉਣ ਤੋਂ ਘੱਟ ਤੋਂ ਘੱਟ ਇੱਕ ਸੌ ਪੰਜਾਹ ਰੁਪਏ ਦਾ ਖਰਚਾ ਹੋਣਾ ਸੀ। ਜਿਉਣ ਸਿੰਘ ਦੀ ਤਨਖਾਹ ਤਾਂ ਮਸਾਂ ਘਰ ਦਾ ਗੁਜ਼ਾਰਾ ਹੀ ਬੜੀ ਮੁਸ਼ਕਲ ਨਾਲ ਚੱਲਦਾ ਸੀ। ਉਹ ਸੁੱਖਣਾ ਨੂੰ ਵੀ ਟਾਲਣਾ ਨਹੀਂ ਸੀ ਚਾਹੁੰਦਾ। ਸੋ ਦੋਵੇਂ ਜੀਅ ਇਸ ਸੋਚ ਵਿੱਚ ਪਏ ਰਹਿੰਦੇ ਸਨ। ਕਾਕੇ ਦਾ ਬਿਮਾਰ ਪੈ ਜਾਣਾ। ਜਦੋਂ ਕਾਕੇ ਦੇ ਕਾਕੜਾ ਲਾਲੜਾ ਨਿਕਲ ਆਇਆ ਤਾਂ ਦੋਵੇਂ ਪਤੀ ਪਤਨੀ ਘਬਰਾ ਗਏ। ਦੋਹਾਂ ਨੇ ਸੋਚਿਆ ਕਿ ਸ਼ਾਇਦ ਕਾਕਾ ਚੰਦੋਆ ਨਾ ਚੜ੍ਹਾਉਣ ਕਰਕੇ ਬਿਮਾਰ ਹੋ ਪਿਆ ਹੈ। ਉਹਨਾਂ ਨੇ ਕਾਕੇ ਦੀ ਲੰਬੀ ਉਮਰ ਲਈ ਵਾਹਿਗੁਰੂ ਪਾਸ ਅਰਦਾਸ ਕੀਤੀ ਤੇ ਕਾਕੇ ਦੇ ਠੀਕ ਹੋਣ ਤੇ ਚਾਲੀ ਦਿਨਾਂ ਦੇ ਅੰਦਰ ਅੰਦਰ ਚੰਦੋਆ ਚੜ੍ਹਾਉਣ ਦੀ ਸੁੱਖਣਾ ਸੁੱਖੀ। ਗੁਰੂ ਦੀ ਮਿਹਰ ਨਾਲ ਕਾਕਾ ਤੰਦਰੁਸਤ ਹੋ ਗਿਆ ਤੇ ਦੋਵੇਂ ਪਤੀ ਪਤਨੀ ਬਹੁਤ ਖੁਸ਼ ਹੋਏ। ਚੰਦੋਆ ਚੜ੍ਹਾਉਣ ਦੀ ਤਿਆਰੀ ਕਰਨੀ। ਕਾਕੇ ਦੇ ਠੀਕ ਹੋਣ ਤੋਂ ਬਾਅਦ ਦੋਵੇਂ ਪਤੀ ਪਤਨੀ ਚੰਦੋਏ ਦੀ ਤਿਆਰੀ ਵਿੱਚ ਜੁਟ ਪਏ ਸਨ। ਚੰਦੋਏ ਵਾਸਤੇ ਘੱਟ ਤੋਂ ਘੱਟ ਡੇਢ ਸੌ ਰੁਪਏ ਚਾਹੀਦੇ ਸਨ ਤੇ ਉਹ ਸਿਰਫ ਪੰਜਾਹ ਰੁਪਇਆਂ ਦਾ ਹੀ ਪ੍ਰਬੰਧ ਕਰ ਰਹੇ ਸਨ। ਬਾਕੀ ਰੁਪਇਆਂ ਦਾ ਪ੍ਰਬੰਧ ਜਿਉਣ ਸਿੰਘ ਨੇ ਆਪਣੇ ਮਾਮੇ ਦੇ ਸੁੱਟ ਦਿੱਤਾ ਸੀ, ਜੋ ਕਿ ਅੰਮ੍ਰਿਤਸਰ ਵਿੱਚ ਲੱਖਾਂਪਤੀ ਆਦਮੀ ਸੀ। ਉਹ ਇਸ ਵਾਰ ਇਹ ਸੁੱਖਣਾ ਕਿਸੇ ਵੀ ਹਾਲਤ ਵਿੱਚ ਟਾਲਣਾ ਨਹੀਂ ਚਾਹੁੰਦਾ ਸੀ। ਸਿੰਘ ਨੇ ਔਖੇ ਸੌਖੇ ਹੋ ਕੇ ਪੰਜ ਦਿਨ ਦੀ ਛੁੱਟੀ ਵੀ ਲੈ ਲਈ ਸੀ। ਆਖਿਰ ਉਹ ਅੰਮ੍ਰਿਤਸਰ ਜਾਣ ਵਾਲੀ ਗੱਡੀ ਤੇ ਸਵਾਰ ਹੋ ਗਏ ਸਨ। ਜਿਉਣ ਸਿੰਘ ਦੀ ਪਤਨੀ ਦੇ ਮਨ ਦਾ ਸ਼ੱਕ। ਜਿਉਣ ਸਿੰਘ ਦੀ ਪਤਨੀ ਬਾਰ-ਬਾਰ ਉਹਨਾਂ ਰੁਪਇਆਂ ਨੂੰ ਗਿਣ ਰਹੀ ਸੀ। ਉਸ ਨੂੰ ਧੁੜਕ ਜਿਹਾ ਲੱਗ ਲੱਗਿਆ ਹੋਇਆ ਸੀ ਕਿ ਜੇ ਮਾਮੇ ਨੇ ਉਹਨਾਂ ਦੀ ਮਦਦ ਨਾ ਕੀਤੀ ਤਾਂ ਕੀ ਬਣੇਗਾ। ਪਰ ਜਿਉਣ ਸਿੰਘ ਨੂੰ ਆਪਣੇ ਮਾਮੇ ਤੇ ਪੂਰਾ ਮਾਣ ਸੀ। ਉਹ ਮਾਮੇ ਦੇ ਲੱਖਪਤੀ ਹੋਣ ਤੇ ਬੜੇ ਫਖਰ ਨਾਲ ਗੱਲ ਕਰ ਰਿਹਾ ਸੀ। ਉਸ ਨੂੰ ਪੂਰੀ ਉਮੀਦ ਸੀ ਕਿ ਮਾਮਾ ਜੀ ਉਸ ਦੀ ਮਦਦ ਜ਼ਰੂਰ ਕਰਨਗੇ। ਇਸ ਤਰ੍ਹਾਂ ਪਤੀ ਦੀ ਹੱਲਾਸ਼ੇਰੀ ਨਾਲ ਪਤੀ ਦੀ ਹੱਲਾਸ਼ੇਰੀ ਨਾਲ ਪਤਨੀ ਦਾ ਵੀ ਹੌਸਲਾ ਬੁਲੰਦ ਹੋ ਜਾਂਦਾ ਸੀ। ਜਿਉਣ ਸਿੰਘ ਦੀ ਸੌਣ ਦੀ ਭੁੱਖ। ਜਿਉਣ ਸਿੰਘ ਹਮੇਸ਼ਾ ਹੀ ਨੀਂਦਰ ਦਾ ਭੁੱਖਾ ਰਹਿੰਦਾ ਸੀ। ਸਾਰੀ ਸਾਰੀ ਰਾਤ ਤਾਂ ਉਹ ਇੰਜਣ ਵਿੱਚ ਕੋਲਿਆਂ ਨਾਲ ਘੁਲਦਾ ਰਹਿੰਦਾ ਸੀ ਤੇ ਘਰ ਪਹੁੰਚਦਿਆਂ ਹੀ ਉਸ ਦੀ ਗ੍ਰਸਤ ਜੀਵਨ ਦੀਆਂ ਜ਼ਿੰਮੇਵਾਰੀਆਂ ਘੇਰ ਘੇਰ ਲੈਂਦੀਆਂ। ਉਹ ਕਦੇ ਵੀ ਚੈਨ ਦੀ ਨੀਂਦਰ ਨਹੀਂ ਸੀ ਸੌ ਸਕਿਆ। ਅੱਜ ਗੱਡੀ ਵਿੱਚ ਉਹ ਭਰਪੂਰ ਨੀਂਦ ਲੈ ਰਿਹਾ ਸੀ, ਕਿਉਂਕਿ ਹਰ ਜ਼ਿੰਮੇਦਾਰੀ ਤੋਂ ਨਿਸ਼ਚਿੰਤ ਸੀ। ਉਸ ਨੂੰ ਆਪਣੇ ਮਾਮੇ ਦੀ ਕੋਠੀ ਵਿੱਚ ਨਰਮ-ਨਰਮ ਬਿਸਤਰੇ ਦਾ ਵੀ ਖਿਆਲ ਆ ਰਿਹਾ ਸੀ। ਉੱਥੇ ਜਾ ਕੇ ਉਹ ਰੱਜ ਕੇ ਸੌਣਾ ਚਾਹੁੰਦਾ ਸੀ। ਜਿਉਣ ਸਿੰਘ ਦੇ ਖਿਆਲਾਂ ਦੀ ਲੜੀ ਦਾ ਟੁੱਟਣਾ। ਜਿਉਣ ਸਿੰਘ ਗੱਡੀ ਵਿੱਚ ਸਫ਼ਰ ਕਰਦੇ ਹੋਏ ਜਾਗੋ ਮਿੱਟੀ ਨੀਂਦ ਵਿੱਚ ਗੁਰੂ ਘਰ ਦੇ ਸੁਪਨੇ ਲੈ ਰਿਹਾ ਸੀ। ਉਹ ਆਪਣੇ ਬੱਚਿਆਂ ਸਮੇਤ ਚੰਦੋਆ ਗੁਰ ਗੁਰ ਦੀ ਭੇਟ ਕਰ ਰਿਹਾ ਸੀ ਕਿ ਅਚਾਨਕ ਉਸਦੇ ਖਿਆਲਾਂ ਦੀ ਲੜੀ ਟੁੱਟ ਗਈ। ਉਹ ਰੇਲਵੇ ਇੰਜਣ ਦੇ ਬਾਇਲਰ ਅੱਗੇ ਜਾ ਖੜ੍ਹਾ ਹੋਇਆ। ਉਹ ਸੋਚਣ ਲੱਗਾ ਕਿ ਜਦੋਂ ਕਦੇ ਕੋਲਾ ਸੁੱਟਦਿਆਂ-ਸੁੱਟਦਿਆਂ ਉਸਨੂੰ ਨੀਂਦਰ ਆ ਜਾਂਦੀ ਤਾਂ ਉਹ ਉਸ ਨੂੰ ਸ਼ਟਰ ਕੇ ਡਰਾਈਵਰ ਦੀਆਂ ਗੱਲਾਂ ਖਾਣੀਆਂ ਗਾਲ੍ਹਾਂ ਖਾਣੀਆਂ ਪੈਂਦੀਆਂ ਸਨ। ਉਸਨੇ ਆਪਣੇ ਗ੍ਰੇਡ ਅਤੇ ਤਰੱਕੀ ਬਾਰੇ ਵੀ ਸੋਚਿਆ ਕਿ ਉਸਦੇ ਸਾਥੀ ਅਫ਼ਸਰਾਂ ਦੀ ਮੁੱਠੀ ਚਾਪੀ ਕਰਕੇ ਅੱਗੇ ਨਿਕਲ ਚੁੱਕੇ ਸਨ, ਉਹ ਇਮਾਨਦਾਰੀ ਨਾਲ ਹੀ ਜੱਫਾ ਮਾਰੀ ਬੈਠਾ ਸੀ। ਨਾ ਤਾਂ ਉਸਨੇ ਕੋਈ ਤਰੱਕੀ ਕੀਤੀ ਸੀ ਤੇ ਨਾ ਹੀ ਗ੍ਰੇਡ ਵਿੱਚ ਕੋਈ ਅਦਲਾ-ਬਦਲੀ ਹੋਈ ਸੀ। ਸੋ ਮਾਮੇ ਦੀ ਕੋਠੀ ਪੁੱਜਣਾ। ਜਿਉਣ ਸਿੰਘ ਨੇ ਬੜੀ ਹੱਥ ਨਾਲ ਆਪਣਾ ਟਾਂਗਾ ਆਪਣੇ ਮਾਮੇ ਦੀ ਕੋਠੀ ਅੱਗੇ ਲਗਾ ਲਿਆ ਤੇ ਜਦੋਂ ਉਸਦੇ ਪਰਿਵਾਰ ਕੋਠੀ ਅੰਦਰ ਦਾਖਲ ਹੋਣ ਹੋਏ ਤਾਂ ਉਸਦੇ ਮਾਮੇ ਉਹਨਾਂ ਨੂੰ ਤੁਰੇ ਆਉਂਦੇ ਦੂਰੋਂ ਹੀ ਦੇਖ ਲਿਆ ਸੀ। ਉਸਨੇ ਉਸੇ ਵੇਲੇ ਆਪਣੇ ਮਾਮੇ ਦੇ ਮੱਥੇ 'ਤੇ ਸੌ ਤੁਰੜੀਆਂ ਪਾ ਲਈਆਂ ਸਨ ਤੇ ਜਦੋਂ ਜਿਉਣ ਸਿੰਘ ਨੇ ਆਪਣੇ ਮਾਮੇ ਨੂੰ ਸਤਿ ਸ਼੍ਰੀ ਅਕਾਲ ਬੁਲਾਈ ਸੀ ਤਾਂ ਮਾਮੇ ਨੇ ਮਾਮੇ ਨੂੰ ਜਿਵੇਂ ਬਿੱਛੂ ਨੇ ਹੀ ਡੰਕ ਮਾਰ ਦਿੱਤਾ ਹੋਵੇ। ਜਦੋਂ ਜਿਉਣ ਸਿੰਘ ਅੰਦਰ ਵੜਿਆ ਤਾਂ ਉਸਦਾ ਮਾਮਾ ਆਪਣੇ ਦੋਸਤਾਂ ਨਾਲ ਗੱਲਾਂ ਕਰ ਰਿਹਾ ਸੀ। ਮਾਮਾ ਨਹੀਂ ਸੀ ਚਾਹੁੰਦਾ ਕਿ ਜਿਉਣ ਸਿੰਘ ਵਰਗਾ ਇੱਕ ਤੁੱਛ ਜਿਹਾ ਬੰਦਾ ਉਸਦੇ ਮਾਮਾ ਕਹਿ ਕੇ ਉਸਦੀ ਪੋਜੀਸ਼ਨ ਖਰਾਬ ਕਰੇ। ਸੋ ਜਿਉਣ ਸਿੰਘ ਦਾ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਮੱਥਾ ਟੇਕਣਾ। ਮਾਮੇ ਦੀ ਕੋਠੀ ਵਿੱਚ ਜਾਂਦਿਆਂ ਹੀ ਆਪਣਾ ਸਮਾਨ ਰੱਖ ਕੇ ਜਿਉਣ ਸਿੰਘ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਮੱਥਾ ਟੇਕਣ ਲਈ ਤੁਰ ਪਿਆ। ਉਹਨਾਂ ਨੇ ਦਰਬਾਰ ਸਾਹਿਬ ਜਾ ਕੇ ਕੜਾਹ ਪ੍ਰਸ਼ਾਦ ਚੜ੍ਹਾਇਆ ਤੇ ਕੀਰਤਨ ਸੁਣਿਆ। ਗੁਰਦੁਆਰੇ ਦੇ ਦਰਬਾਰ ਸਾਹਿਬ ਵਿੱਚ ਬੈਠ ਕੇ ਉਹ ਗਦ-ਗਦ ਹੋ ਉੱਠੇ। ਉਹ ਸ਼ਾਮ ਨੂੰ ਆਪਣੇ ਮਾਮੇ ਦੀ ਕੋਠੀ ਪਰਤ ਆਏ। ਜਿਉਣ ਸਿੰਘ ਨੇ ਆਪਣੇ ਮਾਮੇ ਮਾਮੀ ਦੀਆਂ ਗੱਲਾਂ ਸੁਣਨੀਆਂ। ਜਦੋਂ ਉਹ ਸ਼ਾਮ ਨੂੰ ਕੋਠੀ ਪਰਤੇ ਤਾਂ ਉਹਨਾਂ 'ਚ ਕੁਝ ਆਵਾਜ਼ਾਂ ਸੁਣੀਆਂ। ਇਹ ਆਵਾਜ਼ਾਂ ਉਹਨਾਂ ਦੇ ਮਾਮਾ ਮਾਮੀ ਦੀਆਂ ਸਨ ਜੋ ਜਿਉਣ ਸਿੰਘ ਦੇ ਪਰਿਵਾਰ ਨੂੰ ਝੰਗੜਾਂ ਦੀ ਟੋਲੀ ਕਹਿ ਕੇ ਦੁਰ ਦੁਰਕਾਰ ਰਹੇ ਸਨ। ਉਹ ਕਿਸੇ ਨਾ ਕਿਸੇ ਤਰ੍ਹਾਂ ਇਸ ਪਰਿਵਾਰ ਨੂੰ ਕੱਢਣ ਦੀਆਂ ਸਕੀਮਾਂ ਸੋਚ ਰਹੇ ਸਨ। ਉਹਨਾਂ ਨੇ ਤਾਂ ਉਹਨਾਂ ਦਾ ਸਮਾਨ ਵੀ ਬਾਹਰ ਰਖਵਾ ਛੱਡਿਆ ਸੀ। ਜਿਉਣ ਸਿੰਘ ਤੇ ਉਸਦੇ ਪਰਿਵਾਰ ਕੋਲ ਮਾਮੇ ਮਾਮੀ ਦੀਆਂ ਗੱਲਾਂ ਬਰਦਾਸ਼ਤ ਨਾ ਹੋਈਆਂ। ਉਹਨਾਂ ਨੇ ਆਪਣਾ ਸਮਾਨ ਚੁੱਕਿਆ ਤੇ ਬੁਝਿਆ ਜਿਹਾ ਦਿਲ ਲੈ ਕੇ ਤੁਰ ਪਏ। ਚੰਦੋਏ ਬਾਰੇ ਜਿਉਣ ਸਿੰਘ ਦੇ ਵਿਚਾਰ। ਜਦੋਂ ਜਿਉਣ ਸਿੰਘ ਦੀ ਪਤਨੀ ਨੇ ਪੁੱਛਿਆ ਕਿ ਹੁਣ ਚੰਦੋਏ ਦਾ ਕੀ ਬਣੇਗਾ, ਤਾਂ ਜਿਉਣ ਸਿੰਘ ਨੇ ਕਿਹਾ ਕਿ ਗੁਰੂ ਬਾਬਾ ਪੁੱਤਰਾਂ ਦੇ ਬਦਲੇ ਚੰਦੋਏ ਨਹੀਂ ਮੰਗਦਾ, ਸਗੋਂ ਸਾਡਾ ਪਿਆਰ ਤੇ ਸ਼ਰਧਾ ਚਾਹੁੰਦਾ ਹੈ। ਜਿੱਥੇ ਤੱਕ ਕਾਕੇ ਦੀ ਤੰਦਰ ਤੰਦਰੁਸਤੀ ਦਾ ਸਵਾਲ ਹੈ, ਗੁਰੂ ਬਾਬੇ ਆਪੇ ਸਾਡੇ 'ਤੇ ਮਿਹਰ ਦੀ ਨਜ਼ਰ ਕਰੇਗਾ। ਇੰਨਾ ਸੋਚ ਕੇ ਇਹ ਪਰਿਵਾਰ ਕੋਠੀ ਤੋਂ ਬਾਹਰ ਆ ਗਿਆ। ਸੋ ਇਹ ਕਹਾਣੀ ਇੱਥੇ ਹੀ ਖਤਮ ਹੁੰਦੀ ਹੈ। ਕਰਦੇ ਹਾਂ। ਧੰਨਵਾਦ।
ਅੱਜ ਆਪਾਂ ਕਰ ਡਾਕਟਰ ਕਰਤਾਰ ਸਿੰਘ ਸੂਰੀ ਜੀ ਦੁਆਰਾ ਲਿਖੀ ਗਈ ਕਹਾਣੀ ਚੰਦੋਆ ਪੜ੍ਹਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਚੰਦੋਆ ਕਿਸ ਨੂੰ ਆਖਦੇ ਹਨ। ਚੰਦੋਆ ਮਾਣ ਅਤੇ ਸਤਿਕਾਰ ਦਾ ਪ੍ਰਤੀਕ ਹੁੰਦਾ ਹੈ। ਇਤਿਹਾਸ ਵਿੱਚ ਰਾਜੇ ਮਹਾਰਾਜਿਆਂ ਦੇ ਸਿੰਘਾਸਨ ਉੱਤੇ ਚੰਦੋਆ ਲਗਾਇਆ ਜਾਂਦਾ ਸੀ, ਜੋ ਕਿ ਇੱਕ ਸੁੰਦਰ ਕੱਪੜੇ ਦਾ ਬਣਾਇਆ ਜਾਂਦਾ ਸੀ, ਜਿਸ ਨੂੰ ਕੀਮਤੀ ਸਿੱਪੀਆਂ, ਮੋਤੀਆਂ, ਸਿਤਾਰਿਆਂ ਅਤੇ ਕਢਾਈ ਨਾਲ ਕਰਕੇ ਆਕਰਸ਼ਿਤ ਬਣਾਇਆ ਜਾਂਦਾ ਸੀ। ਚੰਦੋਆ ਅੱਜ ਵੀ ਗੁਰਦੁਆਰਾ ਸਾਹਿਬ ਵਿੱਚ ਜਿਸ ਪਵ ਉਸ ਪਵਿੱਤਰ ਥਾਂ ਉੱਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ ਜਾਂਦਾ ਹੈ, ਉੱਥੇ ਛੱਤ ਤੋਂ ਕੁਝ ਥੱਲੇ ਗੁਰੂ ਜੀ ਦੇ ਮਾਣ ਸਤਿਕਾਰ ਵਜੋਂ ਚੰਦੋਆ ਬੰਨ੍ਹਿਆ ਜਾਂਦਾ ਹੈ। ਇਸ ਨੂੰ ਜਰੀ ਦੇ ਕੰਮ ਅਤੇ ਕਢਾਈ ਨਾਲ ਸੁੰਦਰ ਤਿਆਰ ਕੀਤਾ ਜਾਂਦਾ ਹੈ। ਸੋ ਇਸ ਕਹਾਣੀ ਵਿੱਚ ਲੇਖਕ ਨੇ ਆਰਥਿਕ ਪੱਖੋਂ ਅਮੀਰ ਅਤੇ ਗਰੀਬ ਵਰਗ ਵਿੱਚ ਮਨੋਵਿਸ਼ਲੇਸ਼ਣ ਕਰਦੇ ਹੋਏ ਸਾਡੇ ਸਮਾਜ ਦੀ ਇੱਕ ਕੜਵੀ ਸੱਚਾਈ ਨੂੰ ਬਾਖੂਬੀ ਪੇਸ਼ ਕੀਤਾ ਹੈ। ਸਮਾਜ ਵਿੱਚ ਅਮੀਰ ਹੋਰ ਅਮੀਰ ਹੁੰਦਾ ਜਾ ਰਿਹਾ ਹੈ ਅਤੇ ਗਰੀਬ ਆਪਣੀ ਜ਼ਰੂਰਤਾਂ ਅਤੇ ਲੋੜਾਂ ਹੇਠਾਂ ਦੱਬ ਕੇ ਹੋਰ ਗਰੀਬ ਹੋ ਰਿਹਾ ਹੈ।
ਅਕਸਰ ਇਹੀ ਵੇਖਿਆ ਗਿਆ ਹੈ ਕਿ ਗਰੀਬ ਬੰਦੇ ਦੇ ਰਿਸ਼ਤੇਦਾਰ ਅਤੇ ਦੋਸਤ ਵੀ ਉਸਨੂੰ ਆਪਣਾ ਕਹਿਣ ਤੋਂ ਮਨ੍ਹਾ ਕਰ ਦਿੰਦੇ ਹਨ। ਸੋ ਕਹਾਣੀ ਵਿੱਚ ਜਿਉਣ ਸਿੰਘ ਤੇ ਇੰਦਰ ਕੌਰ ਪਤੀ ਪਤਨੀ ਹਨ। ਜਿਉਣ ਸਿੰਘ ਦੇ ਆਰਥਿਕ ਤੰਗੀਆਂ ਕਾਰਨ ਆਪਣੇ।